ਚਮਕੀਲੇ ਨਾਲ ਗਾਉਣ ਵਾਲੀ ਕੁੜੀ ਬੱਬੀ ਕੌਣ ਸੀ, ਕੀ ਤੁਹਾਨੂੰ ਪਤਾ ਹੈ? ਜੇ ਨਹੀਂ ਪਤਾ ਤਾਂ ਤੁਹਾਨੂੰ ਦੱਸ ਦਈਏ ਕਿ ਬੀਬਾ ਅਮਰਜੋਤ ਕੌਰ ਉਰਫ ਬੱਬੀ, ਜਿਹਦਾ ਕਿ ਪੱਕਾ ਸੈੱਟ ਚਮਕੀਲੇ ਨਾਲ ਬਣ ਗਿਆ ਸੀ। ਇਸ ਤੋਂ ਪਹਿਲਾਂ ਉਹ ਮਾਣਕ ਸਾਹਿਬ ਨਾਲ ਗਾਉਂਦੇ ਸੀਗੇ ਤੇ ਮਾਣਕ ਸਾਹਿਬ ਨੂੰ ਛੱਡ ਕੇ ਆ ਕੇ ਜਦੋਂ ਚਮਕੀਲੇ ਨਾਲ ਗਾਉਣ ਲੱਗੇ ਤੇ ਫਿਰ ਚਮਕੀਲੇ ਨਾਲ ਐਸੀ ਜੋੜੀ ਬਣੀ ਕਿ ਚਮਕੀਲਾ ਪਹਿਲੇ ਨੰਬਰ ਦੇ ਕਲਾਕਾਰਾਂ ਦੀ ਕਤਾਰ 'ਚ ਆ ਗਿਆ। ਉਸ ਵੱਲੋਂ ਠੇਠ ਪੰਜਾਬੀ ਮਲਵਈ ਲਹਿਜੇ ਦੁਗਾਣੇ ਲਿਖਣੇ, ਉਹਦੀ ਕੰਪੋਜੀਸ਼ਨ ਆਪ ਤਿਆਰ ਕਰਨੀ, ਗੀਤ ਵਿੱਚ ਅਖਾਣ ਮੁਹਾਵਰੇ ਫਿੱਟ ਕਰਕੇ, ਉੱਤਿਓਂ ਤੂੰਬੀ ਬਾਜਾ ਤੇ ਉੱਤਿਓਂ ਗਾਣ ਦੀ ਖੂਬਸੂਰਤੀ। ਬਸ ਫਿਰ ਤਾਂ ਉੱਤਿਓਂ ਅਮਰਜੋਤ ਕੌਰ ਦਾ ਐਸਾ ਸਹਿਯੋਗ ਮਿਲਿਆ ਕਿ ਸਟੇਜਾਂ ਤੇ ਰੰਗ ਬੰਨ੍ਹ ਦਿੱਤਾ ਚਮਕੀਲੇ ਨੇ ਤੇ ਇੱਕ ਬਹੁਤ ਵੱਡਾ ਗਵੱਈਆ ਬਣ ਗਿਆ। ਸਭ ਤੋਂ ਵੱਡੀ ਗੱਲ, ਚਮਕੀਲੇ ਨੇ ਹਾਸਾ ਠੱਠਾ ਪੈਦਾ ਕਰਨ ਵਾਲੇ, ਰਿਸ਼ਤੇ ਵਿਚਲੀ ਨੋਕ ਝੋਕ, ਪੇਂਡੂ ਜੀਵਨ, ਵਿਗੜੇ ਰਿਸ਼ਤਿਆਂ ਨੂੰ ਸੁਧਾਰਨ ਵਾਲੇ, ਪਖੰਡੀ ਸਾਧਾਂ ਦੀ ਅਸਲੀਅਤ ਬਿਆਨ ਦੇ, ਰੋਮਾਂਟਿਕ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਅਖਾੜਿਆਂ 'ਚ ਗਾ ਕੇ ਲੋਕਾਂ ਦਾ ਮਨੋਰੰਜਨ ਵੀ ਕੀਤਾ। ਅਸਲ ਵਿੱਚ ਜਦੋਂ ਅਖਾੜਿਆਂ 'ਚ ਗਾਉਂਦਾ ਸੀ ਤਾਂ ਲੋਕ ਉਹਦੇ ਤੋਂ ਉਹ ਦੂਸਰੇ ਗੀਤਾਂ ਦੀ, ਜਿਨ੍ਹਾਂ ਨੂੰ ਕਿ ਥੋੜ੍ਹੇ ਜਿਹੇ ਚੱਕਵੇਂ ਚੋਂਦੇ ਗੀਤ ਕਿਹਾ ਜਾਂਦੇ, ਉਹਦੀ ਡਿਮਾਂਡ ਜ਼ਿਆਦਾ ਕਰਦੇ ਸੀ। ਤੇ ਚਮਕੀਲਾ ਕਈ ਵਾਰ ਆਪ ਵੀ ਕਹਿ ਦਿੰਦਾ ਸੀ ਵੀ ਤੁਹਾਨੂੰ ਤਾਂ ਧਾਰਮਿਕ ਗੀਤ ਤੁਹਾਨੂੰ ਚੰਗੇ ਨਹੀਂ ਲੱਗਦੇ, ਅੰਦਰੋਂ ਤੁਸੀਂ ਵੀ ਚਾਹੁੰਦੇ ਆ ਚੋਂਦੇ ਚੋਂਦੇ ਸੁਣਾ, ਉਹ ਸੁਣਾ, ਤੇ ਫਿਰ ਬਾਅਦ 'ਚ ਮੈਨੂੰ ਕਹਿ ਦਿੰਦੇ ਆ, ਲੋਕ ਡਿਮਾਂਡ ਤਾਂ ਆਪ ਕਰਦੇ। ਇਹ ਬੋਲ ਹਮੇਸ਼ਾ ਨਹੀਂ, ਕਈ ਵਾਰ ਚਮਕੀਲੇ ਦੇ ਅਖਾੜਿਆਂ 'ਚ ਹੁੰਦੇ ਸੀਗੇ। ਤੇ ਪਰ ਅਮਰਜੋਤ ਕੌਰ ਜੀ ਨਾਲ ਜੋੜੀ ਬਣਨ ਤੋਂ ਬਾਅਦ ਤਾਂ ਬਸ ਫਿਰ ਚਮਕੀਲੇ ਨੇ ਅਖਾੜਿਆਂ ਤੇ ਜਾਣੀ ਕਿ ਰਾਜ ਕਰਨ ਲੱਗ ਪਿਆ ਸੀ। ਤੇ ਉੱਤੋਂ ਕੰਪਨੀਆਂ ਵਾਲੇ ਵੀ ਚਮਕੀਲੇ ਨੂੰ ਇਹੋ ਕਹਿੰਦੇ ਸੀ, ਤੂੰ ਤੱਤੇ ਗੀਤ ਰਿਕਾਰਡ ਕਰਵਾ ਤੇ ਤੇਰੇ ਉਹੋ ਹੀ ਚੱਲਦੇ ਆ। ਚਮਕੀਲਾ ਚਾਹੁੰਦਾ ਸੀ ਕਿ ਉਹ ਝੱਗਾ ਚੱਕ ਚੌਧਰੀ, ਧੀ ਮਰ ਜੇ ਬਦਕਾਰ ਲੋਕੋ, ਧੀਆਂ ਭੈਣੇਂ ਲੁੱਟੇ ਵੇ ਕਾਹਦਾ ਸੂਰਮਾ, ਸੱਚ ਦੀਆਂ ਕੱਤ ਪੂਣੀਆਂ ਵਰਗੇ ਗੀਤ ਕੰਪਨੀਆਂ ਰਿਕਾਰਡ। ਪਰ ਉਹ ਲੋਕ, ਉਹ ਕੰਪਨੀਆਂ ਵੀ ਨਹੀਂ ਚਾਹੁੰਦੀਆਂ ਸੀ, ਉਹ ਵੀ ਇਹੋ ਹੀ ਚਾਹੁੰਦੀਆਂ ਸੀ ਕਿ ਐਦਾਂ ਦੇ ਨਹੀਂ, ਦੂਜੇ ਗੀਤ ਲੈ ਕੇ ਆਵੇ। ਸੋ ਦੋਸਤੋ, ਇਹ ਅਸਲੀਅਤ ਸੀ, ਪਰ ਫਰੀਦਕੋਟ ਦੀ ਬੱਬੀ ਨਾਲ ਐਸਾ ਸੈੱਟ ਬਣਿਆ ਕਿ ਉਹ ਅਮਰ ਹੋ ਗਿਆ।